ਹੁਣ ਆਹ ਡੇਰਿਆਂ 'ਚ ਬੈਠਾ ਬੰਦਾ ਪੁੱਛੇ ਜੀ ਗ੍ਰਸਤੀ ਦੀ ਕੀ ਅਹਿਮੀਅਤ, ਇਹ ਤਾਂ ਪਤਾ ਲੱਗੂ ਗ੍ਰਸਤ ਵਿੱਚ ਆ। ਜਦੋਂ ਨਿਆਣਾ ਰਾਤ ਬਿਮਾਰ ਹੋਇਆ, ਸਾਰੀ ਰਾਤ ਸਿਰਹਾਣੇ ਬਹਿ ਕੇ ਜਾਗਣਾ ਪੈਣਾ। ਗ੍ਰਸਤੀ ਦੀ ਅਹਿਮੀਅਤ ਗ੍ਰਸਤੀਆਂ ਨੂੰ ਪਤਾ। ਜਦੋਂ ਰਾਤ ਮਾਂ ਬਿਮਾਰ ਹੋਵੇ, ਸਾਰੀ ਰਾਤ ਮਾਂ ਦੇ ਪੈਂਡਾਂ ਵਾਲੇ ਬੰਨੇ ਬਹਿਣਾ ਪੈਣਾ। ਘਰ ਵਾਲੀ ਬਿਮਾਰ ਹੋਏਗੀ, ਤੈਨੂੰ ਗੇੜੇ ਲਾਉਣੇ ਪੈਣੇ ਵੀ ਜੇ ਕੱਲ੍ਹ ਨੂੰ ਇਹਨੂੰ ਕੁਝ ਹੋ ਗਿਆ, ਬੱਚੇ ਪਾਲੂੰਗਾ ਕਿੱਦਾਂ? ਡਾਕਟਰ ਕਹਿ ਦੇਣ 48 ਘੰਟੇ ਸਰਦਾਰ ਜੀ, ਪਤਾ ਨਹੀਂ ਪੁੱਤ ਬਚੇ ਜਾਂ ਨਾ ਬਚੇ। ਬਾਪ ਨੂੰ ਉਹਨਾਂ 48 ਘੰਟੇ 'ਚ ਭੁੱਖ ਲੱਗਦੀ ਸਾਧ ਸੰਗਤ ਜੀ? ਪਿਆਸ ਲੱਗਦੀ? ਜਿੰਨਾ ਮਰਜ਼ੀ ਨੀਂਦਰਾ ਹੋਵੇ, ਨੀਂਦ ਆਏਗੀ? ਆ ਅਹਿਮੀਅਤ ਹੈ ਗ੍ਰਸਤੀ ਤੈਨੂੰ। ਇਹ ਦਰਦ ਡੇਰੇਦਾਰ ਨੂੰ ਨਹੀਂ ਹੋਣਾ। ਉਹਨੂੰ ਪਤਾ ਇੱਕ ਚੇਲਾ ਫੁੜ ਕੇ ਇੱਕ ਹੋਰ ਆ ਜਾਣਾ। ਗੁੱਸਾ ਨਾ ਮਨਾਇਓ, ਹਕੀਕਤ ਹੈ। ਉਹਨੂੰ ਪਤਾ ਇੱਕ ਮਰਿਆ, ਦੂਜਾ ਹੋਰ ਆ ਜਾਣਾ। ਇਹ ਗ੍ਰਸਤੀ ਨੂੰ ਪਤਾ ਹੈ ਕਿ ਜੇ ਇਹਨੂੰ ਕੁਝ ਹੋ ਗਿਆ, ਸਾਰਾ ਕੁਝ ਇਹਦੇ ਵਾਸਤੇ ਤੇ ਮੈਂ ਭੱਜਾ ਫਿਰਦਾ, ਇਹਦੇ ਵਾਸਤੇ ਦਿਨ ਰਾਤ ਮੈਂ ਇੱਕ ਕੀਤਾ। ਗ੍ਰਸਤੀ ਨੂੰ ਇਸ ਗੱਲ ਦੀ ਅਹਿਮੀਅਤ ਦਾ ਪਤਾ ਹੈ। ਇਸ ਕਰਕੇ ਗੁਰਦੇਵ ਨੇ ਜਿਹੜੇ ਹਵਾਲੇ ਕਹਿੰਦੇ ਗ੍ਰਸਤੀ ਬਣੋ, ਪਰਿਵਾਰ ਚਾਹੋ। ਫਿਰ ਬੇਨਤੀ ਕਰਾਂ, ਕੋਈ ਸ਼ੌਂਕ ਨਾਲ ਵਿਆਹ ਨਾ ਕਰਾਵੇ, 100 ਵਾਰ ਨਾ ਕਰਾਵੇ, ਉਹਦੀ ਆਪਣੀ ਸਰੀਰ ਦੀ ਪ੍ਰੋਬਲਮ ਹੈ, ਉਹਦੀ ਕੋਈ ਸਮਾਜ ਪ੍ਰੋਬਲਮ ਵੱਖਰੀ ਗੱਲ, ਪਰ ਕੋਈ ਵਿਆਹ ਨਾ ਕਰਾ ਕੇ ਇਹ ਕਹੇ ਮੈਂ ਧਰਮ ਦਾ ਬੜਾ ਵੱਡਾ ਕੰਮ ਕੀਤਾ, ਇਹ pakhand ਹੈ ਸਾਧ ਸੰਗਤ ਜੀ, ਇਹ pakhand ਹੈ। ਉਹ ਇਹ ਕਹੇ ਨਾ ਮੈਂ ਵਿਆਹ ਨਾ ਕਰਾ ਕੇ ਮੈਂ ਬੜਾ ਹੀ ਵੱਡਾ, ਜਾਂ ਇਹ ਕਹੇ ਜੀ ਵਿਆਹ ਤਾਂ ਨਹੀਂ ਕਰਾਇਆ ਜੀ ਮੈਂ ਬਿਜੀ ਬੜਾ ਸੀ। ਗੁਰੂ ਨਾਨਕ ਸਾਹਿਬ ਤੋਂ ਵੱਧ ਬਿਜੀ ਕੋਈ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਗੁਰੂ ਬਣਦੇ ਨੇ ਉਦੋਂ ਅਜੇ ਗ੍ਰਸਤੀ ਨਹੀਂ। ਜਦੋਂ ਗੁਰੂ ਬਣਦੇ ਤੁਸੀਂ ਭਾਈ ਜੇਠੇ ਦਾ ਜੀਵਨ ਪੜ੍ਹੋ, 1534 ਈਸਵੀ 'ਚ ਜਨਮ ਹੁੰਦਾ ਹੈ, 18 ਸਾਲ ਦੀ ਉਮਰ ਵਿੱਚ ਉਹ ਗੁਰੂ ਆਨੰਦ ਕਾਰਜ ਹੁੰਦਾ ਬੀਬੀ ਭਾਨੀ ਜੀ ਦੇ ਨਾਲ ਉਹਨਾਂ ਦਾ। 1574 ਈਸਵੀ ਨੂੰ ਗੁਰਤਾ ਗੱਦੀ ਤੇ ਬਹਿੰਦੇ ਆ। 18 ਸਾਲ ਦੀ ਉਮਰ 'ਚ ਵਿਆਹ ਹੋਇਆ ਤੇ ਗੁਰਤਾ ਗੱਦੀ ਤੇ ਬੈਠੇ 40 ਸਾਲ ਦੀ ਉਮਰ 74 'ਚ, 81 ਜੋਤੀ ਜੋਤ ਸਮਾ ਗਏ। ਦੁਨਿਆਵੀ ਡੇਰੇਦਾਰ ਜਦੋਂ ਬਾਬਾ ਥਾਪਦੇ ਉਹ ਪਹਿਲਾਂ ਵੇਂਹਦੇ ਗ੍ਰਸਤੀ ਤੇ ਨਹੀਂ ਕਿਤੇ, ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਪਹਿਲਾਂ ਵੇਖਿਆ ਜਾਂਦਾ ਸੀ। ਜੇ ਨਹੀਂ ਸੀ ਗ੍ਰਸਤੀ ਤਾਂ ਵੀ ਗ੍ਰਸਤ ਬਾਅਦ ਵਿੱਚ ਧਾਰਨ ਕਰਦਾ ਸੀ। ਇੱਥੇ ਜੇ ਗ੍ਰਸਤ ਹੋਵੇ ਕਹਿੰਦੇ ਛੱਡ ਕੇ ਆ ਸਭ ਕੁਝ, ਕਿਤੇ ਖਿੱਚ ਕੇ ਆਪਣੇ ਘਰ ਨੂੰ ਨਾ ਲੈ ਜੀਂ ਤੂੰ। ਕਿਉਂ ਸਾਧ ਸੰਗਤ ਜੀ ਬੋਲੋ? ਆਹ ਫਰਕ ਹੈ। ਅੱਖਾਂ ਮੀਟ ਕੇ ਖੋਪੇ ਲਾ ਕੇ ਜਿਹੜਾ ਤੁਰਿਆ ਫਿਰਦਾ ਪਿੱਛੇ ਬਣ ਕੇ ਝੁੱਡੂ, ਉਹਨੂੰ ਅੱਖਾਂ ਖੋਲ੍ਹ ਕੇ ਵੇਖਣਾ ਪੈਣਾ ਵੀ ਕਿਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਵਿਚਾਰਧਾਰਾ ਉਹਦੇ ਨਾਲੋਂ ਕੋਹਾਂ ਦੂਰ ਹੈ ਡੇਰੇਦਾਰ ਅਜੇ ਬੈਠਾ। ਆਹ ਫਰਕ ਹੈ। ਇੱਥੇ ਜੇ ਗ੍ਰਸਤੀ ਹੈ ਨਿਆਣਿਆਂ ਵਾਲਾ, ਉਹਨੂੰ ਕਹਿਣਾ ਤੈਨੂੰ ਗ੍ਰਸਤ ਤੋਂ ਦੂਰ ਹੋਣਾ ਪੈਣਾ ਤਾਂ ਤੈਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ। ਇੱਥੇ ਬਾਪੂ ਕਹਿੰਦਾ ਜੇ ਆਨੰਦ ਕਾਰਜ ਤੇਰਾ ਗੁਰੂ ਬਾਅਦ ਵਿੱਚ ਬਣਦਾ ਹੈ, ਗ੍ਰਸਤੀ ਪਹਿਲਾਂ ਹੈ। ਵੇਖ ਲਓ ਤੁਹਾਡੇ ਸਾਹਮਣੇ, ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਪਹਿਲਾਂ ਬਣੇ, ਗ੍ਰਸਤੀ ਬਾਅਦ ਚ ਬਣੇ। ਭਾਈ ਜੇਠਾ ਜੀ ਗ੍ਰਸਤੀ ਪਹਿਲਾਂ ਬਣੇ, ਗੁਰੂ ਬਾਅਦ ਵਿੱਚ। ਸਾਡੇ ਕੋਲ ਹਰ ਇੱਕ ਪ੍ਰਕਾਰ ਦੇ ਹਵਾਲੇ ਇਤਿਹਾਸ ਵਿੱਚ ਪਏ ਨੇ, ਪਰ ਇਹਦੇ ਵਾਸਤੇ ਪੜ੍ਹਨਾ ਪੈਣਾ ਪਿਆਰੇ।